ਪਿਛਲੀ ਰਾਤ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਸ਼ਹਿਰ ਧਾਰੀਵਾਲ ਦੇ ਕਈ ਇਲਾਕੇ ਪਾਣੀ ਦੇ ਵਿੱਚ ਡੁੱਬ ਚੁੱਕੇ ਹਨ। ਪਾਣੀ ਦੀ ਸਹੀ ਤਰੀਕੇ ਦੇ ਨਾਲ ਨਿਕਾਸੀ ਨਾ ਹੋਣ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਵੜ ਗਿਆ। ਇਹ ਤਸਵੀਰਾਂ ਤੁਹਾਨੂੰ ਸ਼ਹਿਰ ਧਾਰੀਵਾਲ ਦੇ ਲਾਲ ਬਾਗ ਮੁਹੱਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦਾ ਘਰ ਵੀ ਪਾਣੀ ਵਿੱਚ ਡੁੱਬਾ ਹੈ। ਉੱਥੇ ਹੀ ਕਈ ਘਰ ਹੋਰ ਪਾਣੀ ਵਿੱਚ ਡੁੱਬ ਗਏ ਹਨ। ਦੱਸ ਦਈਏ ਕਿ ਇੱਥੇ ਇੱਕ ਗੈਸ ਏਜੰਸੀ ਵੀ ਹੈ ਔਰ ਕਾਫੀ ਇਹ ਰਸਤਾ ਚੱਲਦਾ ਵਾ, ਸ਼ਮਸ਼ਾਨ ਘਾਟ ਨੂੰ ਵੀ ਇਹੀ ਰਸਤਾ ਜਾਂਦਾ ਵਾ, ਲੇਕਿਨ ਬਹੁਤ ਜ਼ਿਆਦਾ ਪਾਣੀ ਹੋਣ ਦੇ ਕਾਰਨ ਇੱਥੇ ਆਵਾਜਾਈ ਠੱਪ ਹੋ ਚੁੱਕੀ ਆ। ਬੀਤੀ ਰਾਤ ਦਾ ਹੀ ਇਸ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਆਪਣੇ ਘਰਾਂ ਚੋਂ ਤੇ ਮੁਹੱਲੇ ਚੋਂ ਪਾਣੀ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਕਈ ਘਰਾਂ ਨੇ ਤਾਂ ਪਾਣੀ ਕੱਢਣ ਵਾਲੀਆਂ ਮੋਟਰਾਂ ਤੱਕ ਲਗਾਈਆਂ ਹੋਈਆਂ ਨੇ। ਬੇਹੱਦ ਬੱਤਰ ਹਾਲਾਤ ਇੱਥੋਂ ਦੇ ਨਜ਼ਰ ਆ ਰਹੇ ਨੇ। ਸੁੱਚਾ ਸਿੰਘ ਲੰਗਾਹ ਜੋ ਸਾਬਕਾ ਮੰਤਰੀ ਨੇ, ਉਹਨਾਂ ਦੀ ਵੀ ਲਾਲ ਕੋਠੀ ਇੱਕ ਬੜਾ ਫੇਮਸ ਪਲੇਸ ਵਾ, ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕਿਆ ਵਾ ਔਰ ਇਹ ਇੱਕ ਘਰ ਵਾ ਜਿਸ ਦੇ ਵਿੱਚੋਂ ਆਰ ਪਾਰ ਹੀ ਪਾਣੀ ਹੋ ਗਿਆ। ਇਸ ਦੇ ਦਰਵਾਜ਼ੇ ਦੇ ਵਿੱਚੋਂ ਪਾਣੀ ਬਾਹਰ ਜੀਟੀ ਰੋਡ ਨੂੰ ਆ ਰਿਹਾ ਹੈ। ਬੇਹੱਦ ਲੋਕਾਂ ਦਾ ਨੁਕਸਾਨ ਹੋਇਆ ਹੈ। ਇੱਕ ਸ਼ਖਸ ਨੇ ਤਾਂ ਇਹ ਵੀ ਦੱਸਿਆ ਕਿ ਉਸ ਦਾ ਸਾਰਾ ਫਰਨੀਚਰ ਹੀ ਘਰ ਦਾ ਖਰਾਬ ਹੋ ਗਿਆ। ਔਰ ਇਹ ਅ, ਪੂਰੀਆਂ ਉਸ ਲਾਲ ਬਾਗ ਮੁਹੱਲੇ ਦੀਆਂ ਤਸਵੀਰਾਂ ਨੇ। ਵੇਖ ਸਕਦੇ ਹੋ ਤੁਸੀਂ ਕਿ ਕਿੱਦਾਂ ਘਰ ਅ, ਜਿਹੜੇ ਆ ਉਹ ਪਾਣੀ ਵਿੱਚ ਡੁੱਬੇ ਹੋਏ ਆ। ਇਹ ਇੱਕ ਸ਼ਖਸ ਦਾ ਘਰ ਵਾ ਜਿਹਦੇ ਅੰਦਰ ਅਸੀਂ ਪਹੁੰਚੇ ਔਰ ਜਦੋਂ ਹਾਲਾਤ ਦੇਖੇ ਤਾਂ ਬੇਹੱਦ ਬੱਤਰ ਸੀ। ਘਰ ਦਾ ਸਾਰਾ ਸਮਾਨ ਹੀ ਡੁੱਬ ਚੁੱਕਿਆ ਸੀ। ਇਹਨਾਂ ਪ- ਇਹਨਾਂ ਨੇ ਪਾਣੀ ਕੱਢਣ ਵਾਲੀ ਇੱਕ ਮੋਟਰ ਔਰ ਛੋਟੀ ਔਰ ਇੱਕ ਵੱਡੀ, ਦੋ ਮੋਟਰਾਂ ਲਗਾਈਆਂ ਹੋਈਆਂ ਨੇ। ਇਸ ਸ਼ਖਸ ਦਾ ਕਹਿਣਾ ਵਾ ਕਿ ਉਹਨਾਂ ਦਾ ਪਹਿਲਾ ਫਰਨੀਚਰ ਖਰਾਬ ਹੋ ਚੁੱਕਿਆ ਹੈ ਔਰ ਉਹਨਾਂ ਨੂੰ ਨਵਾਂ ਫਰਨੀਚਰ ਲਿਆਉਣਾ ਪਿਆ, ਜਿਹੜਾ ਕਿ ਪਾਣੀ ਵਿੱਚ ਡੁੱਬ ਗਿਆ ਵਾ। ਬੱਤਰ ਹਾਲਾਤਾਂ ਦੀ ਦੇਖੋ ਪੂਰੀ ਰਿਪੋਰਟ।
ਮੈਂ ਜੀ ਅ, ਧਰਮਿੰਦਰ ਮਾ- ਸਰਕਾਰੀ ਅਧਿਆਪਕ ਆ ਇੱਕ। ਮੈਂ ਵਸਨੀਕ ਆ ਜੀ ਵਾਰਡ ਨੰਬਰ ਅੱਠ, ਜਿਹੜੀ ਹੁਣ ਵਾਰਡ ਨੰਬਰ ਤਿੰਨ ਆ, ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਜੀ। ਠੀਕ ਆ ਜੀ। ਇਹ ਏਰੀਆ ਪੈਂਦਾ ਜੀ ਲਾਲ ਬਾਗ। ਇਸ ਲਾਲ ਬਾਗ ਏਰੀਏ ਵਿੱਚ ਅ, ਪਹਿਲਾਂ ਹੁੰਦਾ ਸੀ ਨਾਲੇ ਦੋਨਾਂ ਸਾਈਡ ਤੇ, ਇੱਕ ਸਾਈਡ ਤੇ ਨਾਲਾ ਹੁੰਦਾ ਸੀ ਜੀ, ਜਿੱਥੋਂ ਪਾਣੀ ਦਾ ਜਦੋਂ ਬਾਰਿਸ਼ ਹੁੰਦੀ ਪਾਣੀ ਦੀ ਨਿਕਾਸੀ ਹੁੰਦੀ ਸੀ। ਠੀਕ ਆ ਜੀ। ਉਹਨੂੰ ਬਰਸਾਤੀ ਨਾਲਾ ਕਹਿੰਦੇ ਸੀ ਅਸੀਂ। ਉਹ ਬਰਸਾਤੀ ਨਾਲੇ ਦੇ ਨਾਲ ਕੀ ਹੁੰਦਾ ਸੀ ਕਿ ਬਾਰਿਸ਼ ਹੁੰਦੀ ਸੀ, ਪਾਣੀ ਜਿਹੜਾ ਸੀ ਉਹ ਸਾਰਾ ਨਿਕਲ ਜਾਂਦਾ ਸੀ। ਪਰ ਹੁਣ ਪਿਛਲੇ ਕੁਝ ਸਾਲਾਂ ਤੋਂ, ਲਗਭਗ ਸੱਤ ਅੱਠ ਸਾਲਾਂ ਤੋਂ ਉਸ ਨਾਲੇ ਨੂੰ ਜਿਹੜਾ ਆ ਪੂਰ ਦਿੱਤਾ ਗਿਆ ਆ। ਉਦੋਂ ਬਾਅਦ ਚੋਂ ਜਦੋਂ ਮਿਊਨਿਸਪਲ ਕੌਂਸਲ ਦੀਆਂ ਇਲੈਕਸ਼ਨ ਆਣੇ ਆ, ਉਦੋਂ ਪਹਿਲਾਂ ਇੱਕ ਸੱਜੇ ਹੱਥ ਸਾਡੇ ਜਿਹੜਾ ਉਹ ਨਾਲਾ ਸ਼ੁਰੂ ਕੀਤਾ ਗਿਆ ਸੀ ਬਣਾਉਣਾ, ਪਰ ਉਹ ਜਿਉਂ ਦਾ ਤਿਉਂ ਲਾ ਲਓ ਕਿ ਤੁਸੀਂ ਉਹ ਦਸ ਮੀਟਰ ਜਾਂ ਵੀਹ ਮੀਟਰ ਨਾਲਾ ਬਣਾਉਣ ਤੋਂ ਬਾਅਦ ਉਹਨੂੰ ਐਜ਼ it is ਹੀ ਰਹਿਣ ਦਿੱਤਾ, ਬਾਅਦ ਚ ਉਹਨੂੰ ਪੂਰ ਦਿੱਤਾ। ਉਹਦੇ ਬਾਅਦ ਚ ਤੁਸੀਂ ਅੰਜਾਮ ਵੇਖਣ ਦੇ ਹੋ ਵੀ ਪਾਣੀ ਜਿਹੜਾ ਸਾਰੇ ਸ਼ਹਿਰ ਦਾ ਆ, ਪੂਰੇ ਧਾਰੀਵਾਲ ਸ਼ਹਿਰ ਦਾ ਪਾਣੀ ਜਿਹੜਾ ਆ ਲਾਲ ਬਾਗ ਦੇ ਵਿੱਚ ਆ ਚੁੱਕਿਆ ਆ ਤੇ ਲਾਲ ਬਾਗ ਦੇ ਲੋਕਾਂ ਦਾ ਜਿਹੜਾ ਤੁਸੀਂ ਜੀਣਾ ਤੇ ਵੇਖੋ ਕਿੰਨਾ ਮੁਸ਼ਕਲ ਹੋ ਰਿਹਾ। ਲਗਭਗ ਇੱਥੇ ਇਸ ਏਰੀਏ 'ਚ, ਇੰਨੇ ਏਰੀਏ 'ਚ ਘੱਟੋ ਘੱਟ ਵੀ ਪੰਜਾਹ ਤੋਂ ਸੱਤਰ ਘਰ ਹੈਗੇ ਆ ਜੀ। ਠੀਕ ਆ ਜੀ, ਜਿਹੜੇ ਸਾਰੇ ਜਿਹੜੇ ਆ ਬਹੁਤ ਜ਼ਿਆਦਾ ਪਰੇਸ਼ਾਨ ਆ। ਨਗਰ ਕੌਂਸਲ ਨੂੰ ਤਾਂ ਅਪੀਲ ਵੀ ਕੀਤੀ ਹੈ ਜੀ, ਫੋਨ ਵੀ ਸਵੇਰ ਦੇ ਬੜੇ ਲਾਏ ਉਹਨਾਂ ਨੂੰ।
ਉਹਨਾਂ ਤੋਂ ਪਹਿਲਾਂ ਜਦੋਂ ਵੀ ਅਹ, ਜਦੋਂ ਵੀ ਅਮ, ਆਉਂਦੀ ਆ ਆਪਣਾ, ਤੁਸੀਂ ਸਮਝੋ ਬਰਸਾਤਾਂ ਸ਼ੁਰੂ ਹੁੰਦੀਆਂ ਆ, ਹਰ ਵਾਰ ਹੀ ਅਸੀਂ ਉਹਨਾਂ ਨੂੰ ਅਹ, ਸੁਨੇਹਾ ਭੇਜਦੇ ਆ ਵੀ ਜਨਾਬ, ਸਾਡੇ ਕੋਲ ਬਾਰ-ਬਾਰ ਫੇਰੇ ਮਾਰਨ ਦਾ ਮੌਕਾ ਨਹੀਂ ਜੀ ਹੈਗਾ, ਕਿਉਂਕਿ ਅਸੀਂ ਸਰਕਾਰੀ ਅਧਿਆਪਕ ਆ, ਡਿਊਟੀਆਂ ਤੇ ਗਏ ਹੁੰਦੇ ਆ ਸਾਰੇ ਹੀ ਲਗਭਗ। ਆ ਬਜ਼ੁਰਗ ਵੇਖ ਲਓ ਜੀ, ਘਰਾਂ 'ਚ ਰਹਿੰਦੇ, ਇਹਨਾਂ ਨੇ ਕੀ ਦੌੜ ਕਰਨੀ ਆ? ਜਦੋਂ ਸਾਡੀ ਨਹੀਂ ਸੁਣੀ ਜਾਣ ਦੀ ਤੇ ਬਜ਼ੁਰਗਾਂ ਦੀ ਕੀ ਸੁਣੀ ਜਾਊਗੀ ਜੀ? ਬਿਲਕੁਲ।
ਪਾਣੀ ਆਇਆ ਕਿੱਥੋਂ ਇੰਨਾ ਬੜਾ?
ਇਹ ਪਾਣੀ ਜੀ ਪਿੱਛੋਂ ਸੈਂਟਰਮੈਂਟ ਸੈਟਲਮੈਂਟ ਜਿਹੜੀ ਹੈ ਨਾ ਗਰਾਊਂਡ, ਉਧਰੋਂ ਪਾਸ ਹੋ ਕੇ ਅੱਗੇ ਰਣੀਆਂ ਦਾ ਛੱਪੜ ਹੀ, ਛੱਪੜ ਦਾ ਦੱਸਿਆ ਮੈਂ ਤੁਹਾਨੂੰ ਕਿ ਪਾਣੀ ਜਿਹੜਾ ਹੈ ਸ਼ਹਿਰ ਦਾ ਡਾਈਵਰਟ ਹੁੰਦਾ ਸੀ, ਥੋੜਾ ਜਿਹਾ ਸ਼ਹਿਰ ਨੂੰ ਜਾਂਦਾ ਸੀ, ਖਾਲ 'ਚ ਜਾਂਦਾ ਸੀ, ਥੋੜਾ ਜਿਹਾ ਪਾਣੀ ਜਿਹੜਾ ਹੈ ਉਹ ਰਣੀਆਂ ਦੇ ਛੱਪੜ 'ਚ ਜਾਂਦਾ ਸੀ। ਲਗਭਗ ਇੱਧਰੋਂ ਸਾਡੇ ਕੋਲ ਦਸ ਪੰਦਰਾਂ ਵੀਹ ਘਰ ਜਿਹੜੇ ਆ ਪਾਣੀ ਵਿੱਚ ਡੁੱਬੇ ਆ।
ਨਾ ਜੀ, ਪੱਕਾ ਨਾ ਵਿਮਲ ਓਬਰਾਏ ਆ। ਮੈਂ ਜੀਟੀ ਰੋਡ ਵਾਰਡ ਨੰਬਰ ਅੱਠ, ਜਿਹੜਾ ਕਿ ਹੁਣ ਤਿੰਨ ਨੰਬਰ ਵਾਰਡ ਜੇ, ਉੱਥੋਂ ਦਾ ਰਹਿਣ ਵਾਲਾ ਹਾਂ। ਅਸੀਂ ਬਹੁਤ ਵਾਰ ਕਹਿ ਚੁੱਕੇ ਜੀ ਬਰਸਾਤ ਤੋਂ ਪਹਿਲਾਂ ਵੀ ਨਾਲੇ ਸਾਫ਼ ਕਰਾ ਦਿਓ, ਪਰ ਕੋਈ ਅਸਰ ਨਹੀਂ ਜੀ, ਨਾ ਕਿਸੇ ਦੇ ਕੋਈ ਕਰਨ ਆਉਂਦਾ ਜੀ। ਆਪਣਾ ਜੇ ਤੁਸੀਂ ਦੇਖ ਸਕਦੇ, ਪੁਰਾਣਾ ਵੀ ਤੁਹਾਨੂੰ ਮੈਂ ਜਿਹੜਾ ਚੈੱਕ ਕਰਾ ਸਕਦਾ ਜੀ। ਤੇ ਹੁਣ ਵੀ ਪਾਣੀ ਜਿਹੜਾ ਅੰਦਰ ਜਿਹੜਾ ਪੰਪ ਲਾ ਕੇ ਬਾਹਰ ਕੱਢਣ ਦੇ ਜੇ, ਕੂਲਰਾਂ ਦੇ ਪੰਪ ਲਾ ਕੇ, ਉਹ ਵੀ ਤੁਸੀਂ ਦੇਖ ਸਕਦੇ ਜੀ ਮੌਕੇ ਤੇ। ਕਈ ਬੰਦੇ ਨੇ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਵੀ ਮੌਕੇ ਤੇ ਜੋ ਵੀ ਕਿਸੇ ਦੇ ਕੋਈ ਆਉਂਦੀ ਹੈ ਦਰਖਾਸਤ ਜਾਂ ਕੋਈ ਵੀ ਅਪੀਲ, ਉਹਨੂੰ ਉਹ 'ਤੇ ਅਮਲ ਕਰਕੇ ਕੰਮ ਕਰਨਾ ਚਾਹੀਦਾ।
ਪੰਪ ਤੁਸੀਂ ਲਾ ਕੇ ਨਗਰ ਕੌਂਸਲ ਵੱਲੋਂ ਲਿਆਂਦਾ?
ਨਹੀਂ, ਆਪਣੇ ਲਾਏ, ਪ੍ਰਾਈਵੇਟ ਪੈਸੇ ਲਿਆ ਕੇ।
ਜੀ, ਆਪਣੇ ਪੈਸੇ ਖਰਚੇ?
ਹਾਂਜੀ ਹਾਂਜੀ, ਮੌਕਾ ਦਿਖਾ ਸਕਦੇ ਤੁਹਾਨੂੰ।